ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਚੱਲਦੀ ਲੜੀਵਾਰ ਵਿਚਾਰ ਵਿੱਚ ਅੱਜ ਅਸੀਂ ਪੌੜੀ ਬਾਰ੍ਹਵੀਂ ਤੇ ਤੇਰ੍ਹਵੀਂ ਦੀ ਵਿਚਾਰ ਕਰਾਂਗੇ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛੁਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੂੰਹ ਚੋਟਾ ਨ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੇ ਕੀ ਗਤ, ਗਤ ਮਨੇ ਹੁੰਦਾ ਆਤਮਿਕ ਅਵਸਥਾ, ਉੱਚੇ ਸੁੱਚੇ ਆਤਮਿਕ ਗੁਣ, ਮਨੋਬਿਰਤੀ, ਉੱਚੀ ਧਾਰਮਿਕ ਸੁਰਤੀ ਬਿਰਤੀ, ਇਹ ਜਿਹੜੇ ਉੱਚੇ ਗੁਣ ਵਾਲੀ ਉੱਚਾ ਆਤਮਿਕ ਮਰਤਬਾ ਹੈ, ਇਸ ਨੂੰ ਗਤ, ਮੰਨੇ ਕੀ ਗਤ। ਜਿਹੜਾ ਨਾਮ ਨੂੰ ਮੰਨ ਗਿਆ, ਪਰਮਾਤਮਾ ਦੇ ਨਾਮ ਦੀ ਹਸਤੀ ਵਿੱਚ ਜਿਸ ਦਾ ਵਿਸ਼ਵਾਸ ਬਣ ਗਿਆ, ਉਸ ਦੀ ਆਤਮਿਕ ਅਵਸਥਾ ਇੰਨੀ ਉੱਚੀ ਸੁੱਚੀ ਹੋ ਜਾਂਦੀ ਹੈ, ਉਹ ਕਹਿ ਨਹੀਂ ਕਹਿਣ ਨੂੰ ਕਹਿਣ ਕਥਨ ਤੋਂ ਪਰੇ ਹੋ ਜਾਂਦੀ ਹੈ। ਮੰਨਣੇ ਵਾਲੇ ਦੀ, ਜਿਸ ਨੇ ਨਾਮ ਨੂੰ ਮੰਨ ਲਿਆ, ਪਰਮਾਤਮਾ ਦੀ ਹਸਤੀ ਦਾ ਵਿਸ਼ਵਾਸ ਆਪਣੇ ਮਨ 'ਚ ਪੱਕਾ ਕਰ ਲਿਆ, ਉਸ ਦੀ ਹਸਤੀ ਨੂੰ ਮੰਨ ਲਿਆ, ਨਾਮ ਨੂੰ ਮੰਨ ਲਿਆ, ਉਹਦੀ ਆਤਮਿਕ ਅਵਸਥਾ ਬਹੁਤ ਉੱਚੀ ਹੋ ਜਾਂਦੀ ਹੈ, ਉਹ ਬਿਆਨ ਤੋਂ ਪਰੇ ਹੋ ਜਾਂਦੀ ਹੈ। ਜੇ ਕੋ ਕਹੈ ਪਿਛੈ ਪਛੁਤਾਏ, ਅਗਰ ਕੋਈ ਉਸ ਉੱਚੀ ਸੁੱਚੀ ਆਤਮਿਕ ਗੁਣਾਂ ਤੋਂ ਭਰਪੂਰ ਅਵਸਥਾ ਦਾ ਕੋਈ ਜ਼ਿਕਰ ਕਰਨਾ ਚਾਹੇ ਤਾਂ ਉਹ ਪਛਤਾਏਗਾ ਹੀ, ਕਿਉਂਕਿ ਉਹ ਪੂਰਨ ਗੁਣ ਵਰਣਨ ਨਹੀਂ ਕਰ ਸਕੇਗਾ। ਪਰਮਾਤਮਾ ਨੂੰ ਮੰਨਣ ਵਾਲੇ ਪਰਮਾਤਮਾ ਵਰਗੇ ਗੁਣਾਂ ਦੇ ਮਾਲਕ ਬਣ ਜਾਂਦੇ ਨੇ, ਫਿਰ ਉਹਨਾਂ ਗੁਣਾਂ ਦਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਜਿਸ ਤਰ੍ਹਾਂ ਗੁਰੂ ਸਾਹਿਬਾਨ ਸਨ, ਬਾਣੀਕਾਰ ਜਿਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਹੈ, ਬਹੁਤ ਉੱਚੇ ਸੁੱਚੇ ਜੀਵਨਾਂ ਦੇ ਮਾਲਕ, ਬਹੁਤ ਉੱਚੀ ਆਤਮਿਕ ਗਤੀ ਵਾਲੇ, ਉਹਨਾਂ ਦੇ ਗੁਣਾਂ ਦਾ ਕੋਈ ਵਰਣਨ ਕੀਤਾ ਨਹੀਂ ਜਾ ਸਕਦਾ। ਰੱਬੀ ਗੁਣਾਂ ਨਾਲ ਸਰਸ਼ਾਰ। ਕਾਗਦ ਕਲਮ ਨ ਲਿਖਣ ਹਾਰ, ਕੋਈ ਕਾਗਜ਼ ਜਾਂ ਕਲਮ ਨਹੀਂ ਜਿਹੜੀ ਉਹਨਾਂ ਦੇ ਪੂਰੇ ਗੁਣਾਂ ਨੂੰ, ਉਸ ਆਤਮਿਕ ਅਵਸਥਾ ਨੂੰ ਲਿਖ ਕੇ ਬਿਆਨ ਕਰ ਸਕੇ। ਉਸ ਆਤਮਿਕ ਅਵਸਥਾ ਵਿੱਚ ਕੈਸਾ ਵਿਗਾਸ ਹੈ, ਕੈਸਾ ਖੁੜਾਓ ਹੈ, ਕੈਸਾ ਖਿੜਾਓ, ਕੈਸਾ ਵਿਸਮਾਦ ਹੈ, ਇਹ ਬਿਆਨ ਤੋਂ ਪਰੇ ਦੀ ਗੱਲ ਹੈ। ਕੋਈ ਕਲਮ ਦਵਾਤ, ਕੋਈ ਕਾਗਜ਼ ਉਹਦੇ ਉੱਤੇ ਲਿਖ ਕੇ ਬਿਆਨ ਨਹੀਂ ਹੋ ਸਕਦੀ। ਬਹੁਤ ਆਨੰਦਮਈ ਅਵਸਥਾ ਹੈ।
ਮੰਨੇ ਕਾ ਬਹਿ ਕਰਨ ਵਿਚਾਰ। ਐਸੇ ਬੰਦੇ ਜਿਹੜੇ ਨਾਮ ਨੂੰ ਮੰਨ ਬੈਠੇ ਨੇ, ਪਰਮਾਤਮਾ ਦੀ ਹਸਤੀ ਵਿੱਚ ਵਿਸ਼ਵਾਸ ਬਣਾ ਬੈਠੇ ਨੇ, ਉਹਨਾਂ ਦੇ ਬਾਰੇ ਸਿਆਣੇ ਲੋਕ, ਪੜ੍ਹੇ ਲਿਖੇ ਲੋਕ ਇਕੱਠੇ ਹੋ ਕੇ ਬੈਠ ਕੇ ਵਿਚਾਰ ਕਰਦੇ ਨੇ, ਪਰ ਉਹ ਪੂਰਾ ਬਿਆਨ ਨਹੀਂ ਕਰ ਸਕਦੇ, ਕਿਉਂਕਿ ਬਹੁਤ ਉੱਚੀ ਆਤਮਿਕ ਗਤੀ ਹੁੰਦੀ ਹੈ। ਇਸ ਗਤ ਨੂੰ ਮਾਣਨ ਵਾਲਾ ਹੀ ਸਮਝ ਸਕਦਾ ਹੈ ਕਿ ਇਸ ਦਾ ਕੀ ਸੁੱਖ ਹੈ, ਕੀ ਆਨੰਦ ਹੈ, ਕੀ ਵਿਗਾਸ ਹੈ, ਕੀ ਖਿੜਾਓ ਹੈ। ਇਸ ਲਈ ਭਾਈ ਪਰਮਾਤਮਾ ਨਾਮ ਬਹੁਤ ਉੱਚੀ ਚੀਜ਼ ਹੈ। ਪਰਮਾਤਮਾ ਦੀ ਹਸਤੀ ਵਿੱਚ ਵਿਸ਼ਵਾਸ ਬਣ ਜਾਣਾ ਇਹ ਬਹੁਤ ਵੱਡੀ ਦਾਤ ਹੈ। ਐਸਾ ਨਾਮ ਨਿਰੰਜਨ ਹੋਏ। ਨਿਰੰਜਨ ਮੈਨੇ ਜੋ ਮਾਇਆ ਤੋਂ ਰਹਿਤ ਹੈ, ਜੋ ਮਾਇਆ ਮਾਇਆ ਦੇ ਮੋਹ ਦੂਜੇ ਭਾਵ ਵਿੱਚ ਗ੍ਰਸਤ ਨਹੀਂ ਹੁੰਦਾ, ਐਸਾ ਪਰਮਾਤਮਾ ਜੋ ਹੈ ਉਹਦਾ ਨਾਮ ਬਹੁਤ ਉੱਚੀ ਦਾਤ ਹੈ, ਬਹੁਤ ਵੱਡੀ ਵਡਿਆਈ ਹੈ। ਜੇ ਉਹ ਨਾਮ ਹਿਰਦੇ 'ਚ ਵਸ ਜਾਵੇ, ਉਸ ਹਸਤੀ ਦਾ ਵਿਸ਼ਵਾਸ ਹਿਰਦੇ ਵਸ ਜਾਵੇ, ਉਹਦਾ ਅਨੁਭਵ ਹੋ ਜਾਵੇ, ਐਸਾ ਨਾਮ ਨਿਰੰਜਨ ਉਹ ਨਾਮ ਐਸਾ ਹੈ ਕਿ ਇਸ ਕਿਸਮ ਦੀ ਉੱਚੀ ਸੁੱਚੀ ਆਤਮਿਕ ਅਵਸਥਾ ਬਣਾ ਦਿੰਦਾ। ਜੇ ਕੋ ਜੇ ਕੋਈ ਬੰਦਾ ਮੰਨ ਜਾਣਾ, ਆਪਣੇ ਮਨ ਵਿੱਚ ਮੰਨ ਕੇ ਇਸ ਚੀਜ਼ ਨੂੰ ਮੰਨ ਲਵੇ ਕਿ ਪਰਮਾਤਮਾ ਹੈ, ਮੇਰੇ ਅੰਗ ਸੰਗ ਹੈ, ਹਰ ਜਗ੍ਹਾ ਤੇ ਮੌਜੂਦ ਹੈ, ਮੇਰਾ ਪੈਦਾ ਕਰਨ ਵਾਲਾ, ਪਾਲਣ ਵਾਲਾ, ਮਾਰਨ ਵਾਲਾ, ਸਰਬ ਸ਼ਕਤੀਮਾਨ ਹਸਤੀ, ਜੇ ਉਹਦੇ ਲਈ ਮਨ ਮੰਨ ਜਾਵੇ, ਮਨ ਕੋਈ ਆਪਣੇ ਮਨ ਵਿੱਚ ਜੇ ਕੋਈ ਉਸ ਹਸਤੀ ਦੀ ਇਸ ਅਵਸਥਾ ਤੇ ਵਿਸ਼ਵਾਸ ਮੰਨ ਲਵੇ ਤਾਂ ਉਹ ਅਵਸਥਾ ਬਿਆਨ ਤੋਂ ਪਰੇ ਹੁੰਦੀ ਹੈ। ਇਹ ਖਿਆਲ ਹੈ ਕਿ ਇਸ ਪੌੜੀ ਵਿੱਚ ਲਫ਼ਜ਼ ਮੰਨੇ ਹੈ, ਨੰਨੇ ਦੇ ਉੱਪਰ ਲਾਮ ਹੈ ਮੰਨੇ। ਆਮ ਤੌਰ ਪਾਠੀ ਲੋਕ ਪਾਠ ਕਰਨ ਵਾਲੇ ਕੀ ਕੁ ਸਿੱਖ ਦੀ ਨਿਤਨੇਮ ਦੀ ਬਾਣੀ ਹੈ, ਤੇ ਜਿਹੜੇ ਚੰਗੀ ਤਰ੍ਹਾਂ ਸੰਥਿਆ ਨਹੀਂ ਲੈਂਦੇ, ਚੰਗੀ ਤਰ੍ਹਾਂ ਸਿੱਖਣ ਦਾ ਯਤਨ ਨਹੀਂ ਕਰਦੇ ਜਾਂ ਲਾਪਰਵਾਹੀ ਨਾਲ ਪਾਠ ਕਰਦੇ ਨੇ, ਜੋ ਪੜ੍ਹਿਆ ਗਿਆ ਕੋਈ ਬਾਤ ਨਹੀਂ, ਉਹ ਫਿਰ ਕਈ ਵਾਰ ਮੰਨੈ ਦੀ ਥਾਂ ਮੰਨੇ ਤੇ ਮੰਨੇ ਦੀ ਥਾਂ ਮੰਨੈ ਪੜ੍ਹੀ ਜਾਂਦੇ ਨੇ। ਮੰਨੇ ਔਰ ਮੰਨੈ ਦੇ ਅਰਥਾਂ ਵਿੱਚ ਫਰਕ ਆ। ਅਗਲੀਆਂ ਚਾਰ ਪੌੜੀਆਂ, ਤਿੰਨ ਪੌੜੀਆਂ ਵਿੱਚ ਮੰਨੇ ਨਹੀਂ ਹੈ, ਮੰਨੈ ਹੈ, ਨੰਨੇ ਦੇ ਉੱਪਰ ਦੁਲਾਮੀਆਂ ਹਨ। ਤੋ ਇਹ ਫਰਕ ਸਮਝਣਾ ਹੈ। ਜੇ ਕੋ ਕਹੈ ਪਿੱਛੇ ਪਛੁਤਾਏ, ਪਛੁਤਾਏ ਦੇ ਛੱਛੇ ਦੀ ਔਂਕੜ ਅਕਸਰ ਉਚਾਰਨ ਨਹੀਂ ਹੁੰਦੀ, ਨਹੀਂ ਉਚਾਰਨ ਕਰਦੇ, ਪਛਤਾਏ ਪੜ੍ਹ ਜਾਂਦੇ ਆ। ਪਛਤਾਏ ਨਹੀਂ ਹੈ, ਪਛੁਤਾਏ ਹੈ, ਛੱਛੇ ਦੀ ਔਂਕੜ ਥੋੜ੍ਹੀ ਉਚਾਰਨ ਕਰਨੀ ਹੈ, ਕਿਉਂਕਿ ਗੁਰਬਾਣੀ ਵਿੱਚ ਜਿਹੜੇ ਔਂਕੜਾਂ ਬੋਲਦੀਆਂ ਨਹੀਂ ਹਨ ਉਹ ਆਖਰੀ ਅੱਖਰ ਨਾਲ ਹੁੰਦੀਆਂ ਨੇ। ਜਿਸ ਤਰ੍ਹਾਂ ਅਗਲਾ ਲਫ਼ਜ਼ ਹੈ ਲਿਖਣਹਾਰ, ਲਿਖਣਹਾਰ ਦੇ ਰਾਰੇ ਦੀ ਔਂਕੜ ਨਹੀਂ ਬੋਲਦੀ। ਵਿਚਾਰ ਆਇਆ, ਬਹਿ ਕਰਨ ਵਿਚਾਰ, ਇੱਥੇ ਵਿਚਾਰ ਦੇ ਰਾਰੇ ਦੀ ਔਂਕੜ ਨਹੀਂ ਬੋਲਦੀ। ਇਹ ਇੱਕ ਵਚਨ ਨਾਮ ਲਫ਼ਜ਼ ਹਨ, ਪਰ ਵਿੱਚ ਦੇ ਕਿਸੇ ਅੱਖਰ ਨੂੰ ਲੱਗੀ ਹੋਈ ਮਾਤਰਾ, ਔਂਕੜ ਵਗੈਰਾ ਇਹ ਨਹੀਂ ਛੁੱਟਦੀ, ਇਹ ਬੋਲਣੀ ਚਾਹੀਦੀ ਹੈ। ਜਿਸ ਤਰ੍ਹਾਂ ਠਾਕੁਰ ਦੇ ਕੱਕੇ ਨੂੰ ਔਂਕੜ ਠਾਕੁਰ ਪੜ੍ਹਨਾ, ਠਾਕਰ ਨਹੀਂ ਪੜ੍ਹਨਾ। ਇਸ ਤਰ੍ਹਾਂ ਪਛੋਤਾਏ ਦੇ ਛੱਛੇ ਦੀ ਔਂਕੜ ਇਹ ਉਚਾਰਨ ਕਰਨੀ, ਜੇ ਕੋ ਕਹੈ ਪਿੱਛੇ ਪਛੁਤਾਏ।
ਕਾਗਦ ਕਲਮ ਨਾ ਲਿਖਣ ਹਾਰ। ਹੁਣ ਕਹਿੰਦੇ ਨੇ ਬਾਣੀ ਜਿਸ ਤਰ੍ਹਾਂ ਲਿਖੀ ਉਸ ਤਰ੍ਹਾਂ ਪੜ੍ਹੋ, ਹੁਣ ਲਿਖਣ ਹਾਰੂ ਪੜ੍ਹੋਗੇ, ਇਹ ਕਿੰਨਾ ਗਲਤ ਹੋਏਗਾ। ਮੰਨੇ ਕਾ ਬਹਿ ਕਰਨ ਵਿਚਾਰ, ਵਿਚਾਰ ਨੂੰ ਵਿਚਾਰੂ ਪੜ੍ਹੋਗੇ? ਨਹੀਂ, ਵਿਚਾਰ ਪੜ੍ਹਨੇ ਸ਼ੁੱਧ ਹੈ। ਜਿਸ ਤਰ੍ਹਾਂ ਇੱਥੇ ਅਸੀਂ ਔਂਕੜ ਨਹੀਂ ਬੋਲਦੇ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਲਫ਼ਜ਼ ਨੇ, ਜਿਸ ਤਰ੍ਹਾਂ ਸ਼ਾਹ, ਪਾਤਸ਼ਾਹ, ਰਾਹ, ਵਿਆਹ, ਵਿਸਾਹ, ਇਹਨਾਂ ਦੇ ਔਂਕੜ ਵੀ ਨਹੀਂ ਬੋਲਦੇ। ਤੋ ਜੇ ਕੋ ਮਨ ਜਾਣੈ ਮਨ ਕੋਇ, ਪਹਿਲਾ ਮਨ ਜਿਹੜਾ ਉਹਦੇ ਉੱਤੇ ਟਿੱਪੀ ਹੈ ਮਨ, ਮਨ ਮਨੇ ਮੰਨਣਾ। ਦੂਸਰਾ ਮਨ ਹੈ ਆਪਣੇ ਮਨ ਵਿੱਚ, ਮਨ ਦੇ ਨੰਨੇ ਨੂੰ ਸਿਹਾਰੀ ਹੈ ਮਨ ਵਿੱਚ, ਅਗਲੇ ਮਨ ਜਿਹੜਾ ਲਫ਼ਜ਼ ਹੈ ਉਹਦੇ ਨੰਨੇ ਨੂੰ ਸਿਹਾਰੀ ਹੈ ਮਨ ਵਿੱਚ। ਜੇ ਕੋ ਮਨ ਜਾਣੈ ਮਨ ਕੋਇ, ਮਨ ਵਿੱਚ ਪਹਿਲੇ ਮਨ ਨੂੰ ਮਨ ਦਬਾ ਕੇ ਪੜ੍ਹਨਾ ਹੈ ਟਿੱਪੀ ਨੂੰ, ਦੂਸਰੇ ਵਿੱਚ ਸਧਾਰਨ ਮਨ ਪੜ੍ਹਨਾ ਹੈ। ਮੰਨੈ ਸੁਰਤ ਹੋਵੈ ਮਨ ਬੁੱਧ। ਹੁਣ ਲਫ਼ਜ਼ ਆਇਆ ਮੰਨੈ। ਮੰਨਣੇ ਦਾ ਮਤਲਬ ਸੀ ਜਿਸ ਦਾ ਨਾਮ ਵਿੱਚ ਮਨ ਪਤੀਜ ਗਿਆ, ਜਿਸ ਨੇ ਪਰਮਾਤਮਾ ਦੇ ਨਾਮ ਨੂੰ ਮੰਨ ਲਿਆ, ਵਿਸ਼ਵਾਸ ਬਣਾ ਲਿਆ। ਇੱਥੇ ਆ ਜੇ ਕੋਈ ਵਿਸ਼ਵਾਸ ਬਣਾਵੇ, ਜੇ ਕੋਈ ਪਰਮਾਤਮਾ ਦੇ ਨਾਮ ਨੂੰ ਮੰਨੇ, ਇੱਥੇ ਸਬਜੈਕਟ ਹੈ, ਸ਼ਰਤ ਹੈ ਵੀ ਜੇ ਮੰਨੇਗਾ ਤਾਂ ਇਹ ਉਹਦੇ ਵਿੱਚ ਬਰਕਤਾਂ ਆਉਣਗੀਆਂ, ਇਹ ਤਬਦੀਲੀਆਂ ਆਉਣਗੀਆਂ। ਮੰਨੈ ਸੁਰਤ ਹੋਵੈ ਮਨ ਬੁੱਧ। ਅਗਰ ਕੋਈ ਪਰਮਾਤਮਾ ਦੇ ਨਾਮ ਨੂੰ ਮੰਨ ਲੇ ਤਾਂ ਉਸ ਦੀ ਸੁਰਤ ਹੋ ਜਾਂਦੀ ਹੈ, ਮਨ ਬੁੱਧ ਹੋ ਜਾਂਦੀ ਹੈ, ਉਸਦਾ ਮਨ ਬੁੱਧੀ ਸੁਰਤ ਉੱਚੀ ਹੋ ਜਾਂਦੀ ਹੈ, ਭਾਵ ਉਹ ਸੁਰਤ ਬਦਲ ਜਾਂਦੀ ਹੈ, ਸੋਚ ਬਦਲ ਜਾਂਦੀ ਹੈ, ਮਨੋਵਿਰਤੀ ਬਦਲ ਜਾਂਦੀ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਚੰਗੀ ਸੁਰਤ ਹੋ ਜਾਂਦੀ ਹੈ, ਚੰਗੀ ਮਨ ਬੁੱਧੀ ਹੋ ਜਾਂਦੀ ਹੈ। ਉਹ ਕੁਬੁੱਧ ਵਾਲੇ ਕੰਮ ਨਹੀਂ ਕਰਦਾ, ਕੁਮਤ ਵਾਲੇ ਕੰਮ ਨਹੀਂ ਕਰਦਾ, ਚੰਗੀ ਮਤ ਬੁੱਧ ਹੋ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸੁਧ, ਉਸ ਨੂੰ ਸਾਰਿਆਂ ਭਵਨਾਂ ਭਾਵ ਬੇਅੰਤ ਸ੍ਰਿਸ਼ਟੀ ਪਰਮਾਤਮਾ ਦੀ ਰਚੀ ਤੇ ਬੇਅੰਤ ਭਵਨਾਂ ਵਿੱਚ ਉਹ ਪਰਮਾਤਮਾ ਮੌਜੂਦ ਹੈ। ਹਰ ਭਵਨ ਵਿੱਚ ਉਸੇ ਪਰਮਾਤਮਾ ਦੇ ਕੀਤੇ ਕਾਰ ਵਿਹਾਰ ਚੱਲ ਰਹੇ ਨੇ। ਇਹ ਗੱਲ ਉਸ ਨੂੰ ਹਰ ਭਵਨ ਦੀ ਸਮਝ ਆ ਜਾਂਦੀ ਹੈ। ਸਗਲ ਭਵਨ ਕੀ ਸੁਧ ਮੈਨੇ ਸੋਝੀ ਹੋ ਜਾਂਦੀ ਹੈ, ਸੁਧ ਮੈਨੇ ਸੋਝੀ ਹੋ ਜਾਂਦੀ ਹੈ। ਮੰਨੈ ਮੂੰਹ ਚੋਟਾਂ ਨਾ ਖਾਏ। ਜੇ ਇਨਸਾਨ ਰੱਬ ਦੇ ਮਨ ਨੂੰ ਮੰਨ ਲਵੇ, ਰੱਬ ਦੇ ਮਨ ਵਿੱਚ ਵਿਸ਼ਵਾਸ ਬਣਾ ਲਵੇ, ਤਾਂ ਫਿਰ ਉਹ ਮੂੰਹ ਤੇ ਚੋਟਾਂ ਨਹੀਂ ਖਾਂਦਾ। ਭਾਵ ਜਿਹੜੀਆਂ ਵਿਕਾਰਾਂ ਦੀਆਂ, ਬੁਰਾਈਆਂ ਦੀਆਂ, ਦੂਜੇ ਭਾਵ ਦੀਆਂ, ਹਉਮੈ ਦੀਆਂ, ਸੰਸਾਰ 'ਚ ਆ ਕੇ ਜਿਹੜੇ ਬੰਦੇ ਕੋਲੋਂ ਮਾੜੇ ਕਰਮ ਹੁੰਦੇ ਨੇ, ਉਹਨਾਂ ਦੇ ਕਾਰਨ ਫਿਰ ਬੇਇੱਜ਼ਤ ਹੁੰਦਾ ਹੈ। ਇਹਨੂੰ ਮਾਨੋ ਮੂੰਹ ਤੇ ਸੱਟਾਂ ਪੈਂਦੀਆਂ ਨੇ, ਮੂੰਹ ਤੇ ਚੋਟਾਂ ਪੈਂਦੀਆਂ ਨੇ, ਇਹ ਨਹੀਂ ਪੈਂਦੀਆਂ, ਕਿਉਂਕਿ ਉਹਦਾ ਜੀਵਨ ਐਸਾ ਬਦਲਦਾ ਹੈ ਕਿ ਸੁਰਤ ਮਤ ਮਨ ਬੁੱਧ ਬਦਲ ਜਾਂਦੀ ਹੈ। ਫਿਰ ਉਹ ਕੋਈ ਐਸੇ ਕਰਮ ਹੀ ਨਹੀਂ ਕਰਦਾ ਜਿਨ੍ਹਾਂ ਨਾਲ ਉਸਨੂੰ ਕੋਈ ਚੋਟਾਂ ਸਹਿਣੀਆਂ ਪੈਣ। ਜੀਵਨ ਬਦਲ ਜਾਂਦਾ ਹੈ। ਜੀਵਨ ਦੇ ਵਿੱਚ ਇਹ ਤਬਦੀਲੀ, ਮਹਾਨ ਤਬਦੀਲੀ ਆਉਂਦੀ ਹੈ ਕਿ ਉਸ ਨੂੰ ਫਿਰ ਦੁੱਖਾਂ ਦੀਆਂ ਚੋਟਾਂ ਨਹੀਂ ਖਾਣੀਆਂ ਪੈਂਦੀਆਂ। ਤੇ ਜੇ ਕੋਈ ਕੁਦਰਤ ਵੱਲੋਂ ਦੁੱਖ ਸੁੱਖ ਆਉਂਦੇ ਨੇ, ਉਹਨਾਂ ਨੂੰ ਸਹਿਣ ਦਾ ਉਹਦਾ ਜਿਗਰਾ ਹੋ ਜਾਂਦਾ। ਉਸ ਨੂੰ ਰੱਬ ਦਾ ਭਾਣਾ ਸਮਝ ਕੇ ਉਹ ਬੰਦਾ ਉਹਨਾਂ ਨੂੰ ਸਜ਼ਾ ਨਹੀਂ ਸਮਝਦਾ, ਆਪਣੇ ਲਈ ਚੋਟ ਨਹੀਂ ਸਮਝਦਾ, ਆਪਣੇ ਲਈ ਭਲਾ ਸਮਝਦਾ। ਅਸੀਂ ਕੋਈ ਕੌੜੀ ਦਵਾਈ ਖਾਂਦੇ ਹਾਂ, ਪਰ ਉਹਦਾ ਦੁੱਖ ਨਹੀਂ ਕਰਦੇ ਵੀ ਦਵਾਈ ਕੌੜੀ ਖਾਣੀ ਪੈ ਗਈ। ਸਾਨੂੰ ਕਿਸੇ ਫੋੜੇ ਦਾ ਚੀਰਾ ਦੇਣਾ ਪੈਂਦਾ, ਆਪਰੇਸ਼ਨ ਕਰਨਾ ਪੈਂਦਾ, ਉਹਦਾ ਕੋਈ ਦੁੱਖ ਨਹੀਂ ਕਰਦੇ ਵੀ ਕਿਉਂ ਦਿੱਤਾ। ਪਤਾ ਵੀ ਇਹ ਜਿਹੜਾ ਦੁੱਖ ਥੋੜ੍ਹਾ ਬਹੁਤਾ ਚੀਰੇ ਦਾ ਸਿਆ ਹੈ, ਇਹ ਮੇਰੇ ਲਈ ਅੱਗੇ ਸੁੱਖ ਦਾ ਕਾਰਨ ਬਣੇਗਾ। ਇਸ ਤਰ੍ਹਾਂ ਹੀ ਦੁੱਖ ਜਿਹੜੇ ਨੇ, ਦੁੱਖ ਦਾਰੂ ਸੁਖ ਰੋਗ ਭਇਆ, ਇਹ ਸਮਝ ਆ ਜਾਂਦੀ ਹੈ। ਤੇ ਫਿਰ ਉਹ ਕਿਸੇ ਕਿਸਮ ਦੀ ਚੋਟ ਜਿਹੜੀ ਹੈ, ਉਸ ਨੂੰ ਚੋਟ ਸਮਝ ਕੇ ਨਹੀਂ ਸਹਿੰਦਾ। ਅਵਲ ਤੇ ਉਹ ਕਰਮ ਐਸੇ ਕਰਦਾ ਹੈ ਕਿ ਉਹਨੂੰ ਚੋਟਾਂ ਪੈਣ ਹੀ ਨਾ, ਜੀਵਨ ਸੁਖੀ ਵਿਕਾਸ ਵਾਲਾ ਬਣੇ। ਤੇ ਜੇ ਫਿਰ ਵੀ ਕੁਦਰਤ ਵੱਲੋਂ ਕੋਈ ਦੁੱਖ ਆਵੇ ਤਾਂ ਉਸ ਨੂੰ ਦੁੱਖ ਕਰਕੇ ਨਹੀਂ ਜਾਣਦਾ, ਆਪਣੇ ਲਈ ਭਲਾ ਜਾਣਦਾ ਹੈ। ਮੰਨੈ ਜਮ ਕੈ ਸਾਥ ਨ ਜਾਏ। ਜਿਹੜਾ ਨਾਮ ਨੂੰ ਮੰਨ ਲਵੇਗਾ, ਉਸ ਨੂੰ ਫਿਰ ਜਮਾਂ ਨਾਲ ਨਹੀਂ ਜਾਣਾ ਪੈਂਦਾ। ਉਹੀ ਜਮ, ਦੁੱਖ ਰੂਪੀ ਜਮ, ਕਾਮ ਕ੍ਰੋਧ ਰੂਪੀ ਵਿਕਾਰ ਰੂਪੀ ਜਮ। ਅਸੀਂ ਜਮ ਦੀ ਵਿਆਖਿਆ ਤੇ ਜਮ ਦੀਆਂ ਚੋਟਾਂ ਦੀ ਸਜ਼ਾਵਾਂ ਦੀ ਜ਼ਿਕਰ ਕਰਦੇ ਹਾਂ ਕਈ ਦਫਾ, ਭੁਲੇਖਾ ਖਾਈਏ, ਅੱਗੇ ਪਤਾ ਨਹੀਂ ਕੋਈ ਜਮ ਦੰਦਾਂ ਸਿੰਗਾਂ ਵਾਲੇ ਹੁੰਦੇ ਨੇ ਕਿ ਨਹੀਂ ਹੁੰਦੇ। ਪਰ ਗੁਰੂ ਸਾਹਿਬ ਕਹਿੰਦੇ ਨੇ, ਸਾਕਤ ਹਰ ਰਸ ਸਾਦ ਨਾ ਜਾਣਿਆ। ਜਿਹੜਾ ਬੰਦਾ ਨਾਸਤਿਕ ਹੈ, ਉਸ ਨੂੰ ਪਰਮਾਤਮਾ ਦੇ ਨਾਮ ਦਾ ਸਵਾਦ ਉਸਨੇ ਨਹੀਂ ਜਾਣਿਆ ਹੁੰਦਾ, ਕਿਉਂਕਿ ਤਿਨ ਅੰਤਰ ਹਉਮੈ ਕੰਡਾ ਹੈ, ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੁੰਦਾ ਹੈ। ਜਿਉਂ ਜਿਉਂ ਚੱਲਨੇ ਚੁੱਭੈ ਦੁਖ ਪਾਵੇਂ, ਜਮਕਾਲ ਸਹਿ ਸਿਰ ਡੰਡਾਏ। ਉਹ ਜਿਉਂ ਜਿਉਂ ਉਸ ਹਉਮ ਵਾਲੀ ਮਨੋਬਿਰ ਮੋਹ ਵਾਲੀ ਮਨੋਵਿਰਤੀ ਨੂੰ ਲੈ ਕੇ, ਹਉਮੈ ਵਾਲੇ ਸੁਭਾਅ ਦੇ ਆਸਰੇ ਆਧਾਰ ਤੇ ਉਹ ਜਿਉਂ ਜਿਉਂ ਸੰਸਾਰ ਵਿੱਚ ਚੱਲਦੇ ਨੇ, ਵਿਚਰਦੇ ਨੇ, ਪਾਪ ਜੀਵਨ ਜਿਉਂਦੇ ਨੇ, ਉਹ ਫਿਰ ਦੁੱਖ ਪਾਉਂਦੇ ਨੇ। ਜਿਉਂ ਜਿਉਂ ਚੱਲਨੇ ਚੁੱਭੈ, ਉਹ ਹਉਮੈ ਦਾ ਕੰਡਾ ਉਹਨਾਂ ਨੂੰ ਚੁੱਭਦਾ, ਦੁੱਖ ਪਾਵੇਂ। ਫਿਰ ਉਸੇ ਲਈ ਕੰਡੇ ਲਈ ਕਿਹਾ ਜਮਕਾਲ ਸਹਿ ਸਿਰ ਡੰਡਾਏ। ਇਹ ਮਾਨੋ ਜਮਕਾਲ ਦਾ ਡੰਡਾ ਸਹਿੰਦੇ ਨੇ। ਭਾਵ ਜਦੋਂ ਇਨਸਾਨ ਅਧਰਮੀ ਜੀਵਨ ਗੁਜ਼ਾਰਦਾ ਹੈ, ਵਿਕਾਰੀ ਜੀਵਨ ਗੁਜ਼ਾਰਦਾ ਹੈ, ਫਿਰ ਉਸ ਕੋਲੋਂ ਐਸੇ ਕਰਮ ਹੁੰਦੇ ਨੇ ਜਿਹੜੇ ਉਹਦੇ ਲਈ ਦੁੱਖ ਕਲੇਸ਼ ਦਾ ਕਾਰਨ ਬਣਦੇ ਨੇ। ਤੋ ਮਾਨੋ ਉਹ ਜੰਮਾਂ ਵਾਲੀ ਸਜ਼ਾ ਉਹਨੂੰ ਮਿਲਦੀ ਹੈ। ਪ੍ਰਭੂ ਵੱਲੋਂ ਇਨਸਾਨ ਨੂੰ ਜਿਹੜੀ ਸਜ਼ਾ ਮਿਲਦੀ ਮਿਲਦੀ ਇਸ ਲਈ ਹੈ ਕਿ ਬੰਦਾ ਰਾਹ ਰਾਸਤੇ ਆ ਜਾਏ, ਸਿੱਧੇ ਮਾਰਗ ਤੇ ਆ ਜਾਏ, ਸੁਚੱਜੀ ਜੀਵਨ ਜੁਗਤੀ ਤੇ ਆ ਜਾਏ, ਧਰਮੀ ਜੀਵਨ ਤੇ ਬੰਦਾ ਆ ਜਾਏ, ਉਹਨੂੰ ਸਮਝ ਆ ਜਾਏ ਕਿ ਧਰਮੀ ਜੀਵਨ 'ਚ ਸੁੱਖ ਹੈ, ਅਧਰਮੀ ਵਿੱਚ ਨਹੀਂ। ਔਗਣ ਕਰਨ ਵਿੱਚ ਸੁੱਖ ਨਹੀਂ, ਗੁਣ ਗ੍ਰਹਿਣ ਕਰਨ ਵਿੱਚ ਸੁੱਖ ਹੈ। ਤੇ ਫਿਰ ਐਸਾ ਬੰਦਾ ਮਾਨੋ ਉਹ ਜੰਮਾਂ ਦਾ ਦੁੱਖ ਜਿਹੜਾ ਉਹ ਨਹੀਂ ਸਹਿੰਦਾ, ਉਹ ਜਮਕਾਲ ਸਹਿ ਸਿਰ ਡੰਡਾ ਉਸ ਕੋਲੋਂ ਬਚ ਜਾਂਦਾ। ਉਹ ਮੰਨੈ ਜਮ ਕਾ ਸਾਥ ਨਾ ਜਾਏ। ਐਸਾ ਨਾਮ, ਪਰਮਾਤਮਾ ਦਾ ਨਾਮ ਐਸਾ ਹੈ, ਉਹ ਮਾਇਆ ਰਹਿਤ ਪਰਮਾਤਮਾ, ਮੋਹ ਮਾਇਆ ਤੋਂ ਮੁਕਤ ਪਰਮਾਤਮਾ ਦਾ ਪਵਿੱਤਰ ਨਾਮ, ਭਾਵ ਉਹਦੀ ਪਵਿੱਤਰ ਹਸਤੀ ਐਸੀ ਹੈ ਕਿ ਜੇ ਉਸ ਹਸਤੀ ਵਿੱਚ ਵਿਸ਼ਵਾਸ ਬਣਾ ਕੇ ਉਹਦੇ ਵਿੱਚ ਜੁੜਿਆ ਜਾਵੇ ਤੇ ਜੇ ਕੋਈ ਅਪ- ਇਸ ਗੱਲ ਨੂੰ ਮੰਨ ਲਵੇ, ਆਪਣੇ ਮਨ ਵਿੱਚ ਮਨ ਪੱਕਾ ਕਰ ਲਵੇ ਕਿ ਪ੍ਰਭੂ ਦੀ ਹਸਤੀ ਹੈ, ਉਸ ਨਾਲ ਜੁੜਨ ਤੋਂ ਬਿਨਾਂ ਕੋਈ ਚਾਰਾ ਨਹੀਂ। ਇਹ ਵਸਤ ਤਜੀ ਨੇ ਜਾਈ, ਨਿਤ ਨਿਤ ਰਖ ਉਰ ਧਾਰੂ। ਇਹ ਨਾਮ ਰੂਪੀ ਵਸਤੂ ਤਜਣ ਵਾਲਾ ਸੌਦਾ ਨਹੀਂ ਹੈ, ਇਹ ਆਪਸ਼ਨ ਨਹੀਂ ਹੈ ਕਿ ਨਾਮ ਜਪਿਆ ਜਾਏ, ਨਾ ਜਪਿਆ ਜਾਏ, ਨਾਮ ਨੂੰ ਮਨ ਵਿੱਚ ਵਸਾਇਆ ਜਾਏ, ਨਾ ਵਸਾਇਆ, ਐਸਾ ਨਹੀਂ ਹੈ। ਬਲਕਿ ਇਹ ਸਮਝ ਆ ਜਾਣੀ ਚਾਹੀਦੀ ਹੈ ਕਿ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਮਨ ਨੂੰ ਕਿ ਇਹ ਵਸਤ ਤਜੀ ਨੇ ਜਾਈ, ਇਸ ਨੂੰ ਹੋਰ ਥਾਂ ਨਹੀਂ।
ਸ਼ਬਦ ਲਾਗ ਸਵਾਰਿਆ, ਹੋਰ ਕੋਈ ਥਾਂ ਟਿਕਾਣਾ ਹੀ ਨਹੀਂ ਹੈ। ਸ਼ਬਦ ਦੇ ਲੜ ਲੱਗ ਕੇ ਹੀ ਜੀਵਨ ਸਵਾਰਿਆ ਜਾ ਸਕਦਾ ਹੈ। ਇਹ ਇਹ ਜੀ ਬਾਰ੍ਹਵੀਂ ਤੇਰ੍ਹਵੀਂ ਪੌੜੀ ਦੀ ਵਿਚਾਰ ਕਿ ਮੰਨੇ ਹੋਏ ਦੀ ਜੀਵਨ ਤਬਦੀਲੀ ਕੀ ਹੁੰਦੀ ਹੈ ਤੇ ਜੇ ਮੰਨਿਆ ਜਾਏ ਤੇ ਕੀ ਕੀ ਤਬਦੀਲੀ ਜੀਵਨ ਵਿੱਚ, ਕੀ ਕੀ ਬਰਕਤਾਂ ਹੋ ਸਕਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।